ਪੂਜਾ, ਮੇਰੀ ਗੱਲ ਸੁਣ ਪੁੱਤਰ।
ਇਹ ਕੜੇ ਮੰਮੀ ਮੈਂ ਕੱਢੇ ਸੀ ਪਾਉਣ ਵਾਸਤੇ।
ਤੇ ਪੁੱਤਰ, ਮੈਂ ਨਹੀਂ ਲੈ ਕੇ ਆਈ, ਇਹ ਇੱਥੇ ਹੀ ਪਏ ਹੋਏ ਸੀ।
ਤੁਸੀਂ ਇੱਥੇ ਲੈ ਆਏ?
ਤੂੰ ਵੇਖ, ਕੜੇ ਲਾਹ ਕੇ ਇੱਥੇ ਰੱਖ ਦੇ, ਕੋਈ ਬਾਹਰੋਂ ਆ ਜੇ ਤੇ ਚੁੱਕ ਕੇ ਲੈ ਜੇ, ਤੇ ਫੇਰ ਤੂੰ ਕਹਿਣਾ ਮੈਂ ਘਰ 'ਚ ਹੀ ਰੱਖੇ ਸੀ। ਚੋਰ ਆਪਾਂ ਸਾਰਿਆਂ ਨੇ ਬਣ ਜਾਣਾ ਸੀ।
ਕੋਈ ਨਹੀਂ ਚੁੱਕਦਾ ਮੰਮੀ, 2 ਮਿੰਟ ਤੇ ਮੈਂ ਰੱਖੇ ਸੀ ਉਹ ਉਧਰਲੇ ਪਾਸੇ, ਤੁਸੀਂ ਚੁੱਕ ਕੇ ਇੱਥੇ ਲੈ ਆਏ ਜੇ। ਹਰ ਗੱਲ 'ਚ ਨਾ ਤੁਸੀਂ ਬੋਲਦੇ ਹੀ ਰਹਿੰਦੇ ਜੇ।
ਮੈਂ ਚੁੱਕ ਕੇ ਲਿਆਂਦੇ ਪੁੱਤਰ? ਮੈਂ ਤਾਂ ਚੁੱਕ ਕੇ ਲਿਆਂਦੇ ਨਹੀਂ।
ਆ ਚਾਹ ਦੇ ਕੱਪ, ਚਾਹ ਕਿਹਨੇ ਪੀਤੀ ਆ? ਮੁੜ ਕੇ ਤੁਸੀਂ ਡਾਹ ਦੇਣਾ ਨੂੰਹ ਨੂੰ, ਆ ਕੱਪ ਵੀ ਰੱਖਦੇ, ਆ ਕੰਮ ਵੀ ਕਰਦੇ। ਦੋ ਕੱਪ ਚੁੱਕ ਲਓ ਹਾਂ, ਦੂਜਿਆਂ ਸਾਹਮਣੇ ਤੇ ਤੁਸੀਂ ਬੜਾ ਕਰਦੇ ਜੇ।
ਇਹ ਚਾਹ ਮੈਂ ਤੇ ਤੇਰੀ ਤਾਈ ਨੇ ਪੀਤੀ ਸੀ।
ਤੇ ਤਾਈ ਨੂੰ ਕਹਿ ਦੋ ਚੁੱਕ ਦਵੇ।
ਪੁੱਤਰ, ਤਾਈ ਨੂੰ ਮੈਂ ਕਹਿੰਦੀ ਚੰਗੀ ਲੱਗਦੀ ਆ? ਸਾਰਾ ਘਰ ਤੇ ਅੱਗੇ ਤਾਈ ਨੇ ਸਾਂਭਿਆ ਆ, ਸਬਜ਼ੀ ਪਾਣੀ ਵੀ ਉਹ ਬਣਾਉਂਦੀ ਹੈਗੀ ਆ, ਹੈਂ, ਆਟਾ ਵੀ ਉਹ ਗੁੰਨ ਦਿੰਦੀ ਆ।
ਤੇ ਦੱਸ ਕਰਨਾ ਨਹੀਂ? ਤੁਸੀਂ ਤਾਈ ਨੂੰ ਨਹੀਂ ਕੁਝ ਕਹਿਣਾ ਤੇ ਮੈਂ ਕਹਿ ਦਿੰਦੀ ਆ, ਮੈਨੂੰ ਕਾਹਦਾ ਡਰ ਮਾਰਿਆ?
ਪੁੱਤਰ, ਤਾਈ ਨੂੰ ਤੂੰ ਕਹਿ ਦੇਂਗੀ? ਤਾਈ ਤੈਨੂੰ ਪਤਾ ਆਪਣੀ ਨੂੰਹ ਤੋਂ ਘੱਟ ਨਹੀਂ ਤੈਨੂੰ ਸਮਝਦੀ, ਬੇਸ਼ੱਕ ਉਹਦੇ ਬੱਚੇ ਬਾਹਰ ਆ। ਤੇ ਤੂੰ ਇਹ ਗੱਲ ਕਹਿੰਦੀ ਚੰਗੀ ਲੱਗਦੀ ਉਹਨਾਂ ਨੂੰ? ਸਗੋਂ ਤੂੰ ਉਹਨਾਂ ਦੀ ਪੁੱਤਰ ਸੇਵਾ ਕਰਿਆ ਕਰ।
ਸੇਵਾ ਕਰਿਆ ਕਰ। ਤੇ ਜੇ ਮੈਂ ਨੂੰਹ ਆ ਤੇ ਮੈਂ ਦੋ ਗੱਲਾਂ ਕਰ ਵੀ ਦਿੱਤੀਆਂ ਤੇ ਫਿਰ ਕੀ ਹੋ ਗਿਆ? ਉਹਨਾਂ ਨੂੰ ਦੱਸਣਾ ਹੀ ਹੈ ਕਿ ਏਦਾਂ ਨਹੀਂ ਏਦਾਂ ਕਰੋ। ਤੁਹਾਨੂੰ ਹੁਣ ਅੱਜ ਤੱਕ ਨਹੀਂ ਕੁਝ ਪਤਾ ਲੱਗਾ ਤੇ ਮੈਂ ਆਈ ਆ ਨਵੇਂ ਜ਼ਮਾਨੇ ਦੀ, ਮੈਂ ਤੁਹਾਨੂੰ ਕੁਝ ਚਾਰ ਗੱਲਾਂ ਸਿਖਾਉਣ ਹੀ ਡਈ ਆ। ਤੁਸੀਂ ਬੋਲਦੇ ਨਹੀਂ ਤੇ ਬੋਲਣਾ ਵੀ ਮੈਂ ਸਿਖਾਉਣ ਡਈ ਆ। ਆ ਜ਼ਿਆਦਾ ਨਾ ਬੋਲੋ, ਥੋੜਾ ਸੁਣਨ ਦੀ ਵੀ ਆਦਤ ਪਾਓ।
ਜਸਬੀਰ ਭੈਣ ਜੀ।
ਹਾਂਜੀ, ਹਾਂਜੀ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਜੀ, ਕੀ ਹਾਲ ਚਾਲ ਜੀ?
ਬਸ ਠੀਕ ਆ, ਆ ਜਾਓ, ਬੈਠੋ, ਬੈਠੋ।
ਬਸ ਆ ਤੁਹਾਡਾ ਸੂਟ ਸੀਪ ਗਿਆ ਸੀ।
ਅੱਛਾ, ਅੱਛਾ।
ਤੇ ਮੈਂ ਕਿਹਾ ਫੜਾ ਆਵਾਂ ਨੇ ਜਾ ਕੇ।
ਤੇ ਭੈਣ ਜੀ ਦਾ ਨਹੀਂ ਸੀ ਪਿਆ?
ਉਹਨਾਂ ਦਾ ਨਹੀਂ, ਉਹ ਸੀ ਦੇਣੀ ਇੱਕ ਦੋ ਦਿਨ ਤੱਕ। ਪਹਿਲੇ ਮੈਂ ਕਿਹਾ ਤੁਸੀਂ ਕਿਹਾ ਸੀ ਨਾ ਮੈਂ ਫੰਕਸ਼ਨ ਤੇ ਜਾਣਾ ਹੈ।
ਆਪਾਂ ਦੋਵਾਂ ਇਕੱਠੀਆਂ ਨੇ ਜਾਣਾ ਸੀ।
ਅੱਛਾ।
ਹਾਂਜੀ।
ਤੇ ਫਿਰ ਮੈਂ ਕਦੋਂ ਜਾਣਾ ਜੇ ਫੰਕਸ਼ਨ ਤੇ?
ਹਾਂ, 3-4 ਦਿਨ ਰਹਿੰਦੇ ਆ ਜਾਣ ਚ।
ਹੈਗੇ ਨੇ ਨਾ 3-4 ਦਿਨ?
ਭੈਣ ਜੀ, ਤੁਹਾਨੂੰ ਤਦ ਪਹਿਲਾਂ ਝੂਠ ਬੋਲ ਕੇ ਆਈਦਾ, ਨਹੀਂ ਤਾਂ ਤੁਸੀਂ ਟਾਈਮ ਤੇ ਦੇਣੇ ਨਹੀਂ ਹੁੰਦੇ।
ਚਲੋ ਕੋਈ ਨਹੀਂ, ਫਿਰ ਅੱਗੋਂ ਹੀ ਸਹੀ। ਤੇ ਮੇਰੀ ਗੱਲ ਸੁਣੋ, ਭੈਣ ਜੀ ਦਾ ਹੀ ਮੈਂ ਸੀ ਦਾਂਗੀ ਕੱਲ।
ਹਾਂ, ਸੀ ਦਿਓ।
ਕੱਲ ਪਰਸੋਂ ਸਵੇਰੇ ਭੇਜ ਦਾਂਗੀ ਮੈਂ ਉਹਨਾਂ ਦਾ।
ਹਾਂ, ਭੇਜ ਦਿਓ, ਠੀਕ ਹੈ, ਇਕੱਠਿਆਂ ਨੇ ਜਾਣਾ, ਫੰਕਸ਼ਨ ਤੇ ਜਾਣਾ ਹੈਗਾ।
ਟਰਾਈ ਕਰ ਲਿਓ, ਜੇ ਕੋਈ ਨੁਕਸ ਹੋਇਆ ਤੇ ਮੈਨੂੰ ਟਾਈਮ ਨਾਲ ਭੇਜ ਦੇ, ਮੈਂ ਠੀਕ ਕਰ ਦਿਆਂਗੀ ਜੀ।
ਭੈਣ ਜੀ, ਅੱਜ ਤੱਕ ਤੁਹਾਡੇ ਕਿਸੇ ਵੀ ਸੂਟ 'ਚ ਕਦੀ ਕੋਈ ਨੁਕਸ ਲੱਭਿਆ ਹੀ ਨਹੀਂ ਹੈਗਾ।
ਪਰ ਫਿਰ ਵੀ ਸਾਡਾ ਫਰਜ਼ ਹੈ ਤਸੱਲੀ ਕਰਾਣੀ ਤੁਹਾਨੂੰ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਤੁਹਾਡਾ।
ਹੋਰ ਸੁਣਾਓ, ਸਭ ਠੀਕ ਠਾਕ ਨਾ?
ਹਾਂ, ਬਸ।
ਘਰ ਪਰਿਵਾਰ ਠੀਕ ਹੈ?
ਹਾਂਜੀ, ਹਾਂਜੀ। ਪੂਜਾ, ਰਿੰਪੀ।
ਹਾਂਜੀ ਮੰਮੀ।
ਪੁੱਤ, ਸਿਮਰਨ ਆਂਟੀ ਆਏ ਆ, ਚਾਹ ਬਣਾ ਕੇ ਲੈ ਕੇ ਆ।
ਨਹੀਂ, ਨਹੀਂ, ਨਹੀਂ।
ਲਿਆਈ ਮੰਮੀ।
ਨਾ, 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 ਬਿਲਕੁਲ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ। ਮੈਂ ਹੁਣੇ ਨਾ ਦੁਕਾਨ ਤੇ ਚਾਹ ਪੀਤੀ ਸੀ ਅੱਜ, ਤੇ ਮੈਂ ਕਿਹਾ ਲੰਘਦੀ ਲੰਘਦੀ ਪਹਿਲੇ ਸੂਟ ਫੜਾ ਜਾ ਉਹਨਾਂ ਦਾ।
ਭੈਣ ਜੀ।
ਤੇ ਰਿੰਪੀ ਨੂੰ ਤੁਸੀਂ ਕਹਿੰਦੇ ਪਏ ਹੋ, ਤੇ ਪੂਜਾ ਕਿੱਥੇ?
ਨਹੀਂ ਨਹੀਂ ਭੈਣ ਜੀ, ਪੂਜਾ ਕਰਦੀ ਸਾਰੇ ਘਰ ਦਾ ਕੰਮ, ਕਰਦੀ ਕਿਉਂ ਨਹੀਂ ਹੈਗੀ? ਰੋਟੀ ਪਾਣੀ ਐਰਾ ਵਗੈਰਾ ਸਾਰਾ ਉਹੀ ਕਰਦੀ ਕੰਮ।
ਭੈਣ ਜੀ, ਤੁਹਾਨੂੰ ਇੱਕ ਗੱਲ ਕਵਾਂ, ਗੁੱਸਾ ਤੇ ਨਹੀਂ ਨਾ ਕਰੋਗੇ ਮੇਰੀ ਗੱਲ ਦਾ?
ਸਿਮਰਨ ਭੈਣ ਜੀ, ਇਹ ਕਿਸ ਤਰ੍ਹਾਂ ਦੀ ਗੱਲ ਕਹਿਤੀ? ਤੁਹਾਡੀ ਕਦੀ ਗੱਲ ਦਾ ਮੈਂ ਗੁੱਸਾ ਕੀਤਾ ਹੈਗਾ ਜਿਹੜਾ ਹੁਣ ਕਰਾਂਗੀ? ਦੱਸੋ ਤੁਸੀਂ, ਕੀ ਗੱਲ ਆ?
ਦੇਖੋ, ਮੈਂ ਗੱਲ ਮੰਨਦੀ ਹਾਂ ਕਿ ਧੀਆਂ ਨੂੰ ਬਹੁਤ ਪਿਆਰ ਕਰਨਾ ਚਾਹੀਦਾ ਹੈ ਤੇ ਨੂੰਹਾਂ ਨੂੰ ਵੀ ਪਿਆਰ ਕਰਨਾ ਚਾਹੀਦਾ ਹੈ। ਦੇਖੋ, ਤੁਹਾਡੀ ਧੀ ਬੜੀ ਚੰਗੀ ਹੈ।
ਭੈਣ ਜੀ, ਇਹ ਕੋਈ ਕਹਿਣ ਦੀ ਗੱਲ ਆ?
ਨਾ? ਮੈਂ ਕਹਿੰਦੀ ਹਾਂ, ਸਾਰੇ ਸਿਫਤਾਂ ਦੇ ਪੁੱਲ ਬੰਨ੍ਹਦੇ ਆ ਤੁਹਾਡੇ। ਕਹਿੰਦੇ ਵੀ ਬੱਚੇ ਕੁੜੀ ਉਹਨਾਂ ਦੀ ਬੜੀ ਨਿੱਘੀ ਕੁੜੀ ਹੈ, ਬੜੀ ਚੰਗੀ ਹੈ। ਲੇਕਿਨ ਭੈਣ ਜੀ, ਤੁਸੀਂ ਥੋੜ੍ਹਾ ਬਹੁਤਾ ਕੰਮ ਪੂਜਾ ਕੋਲੋਂ ਵੀ ਕਰਾਇਆ ਕਰੋ। ਸਾਰਾ ਦਿਨ ਵਿਚਾਰੀ ਰਿੰਪੀ ਲੱਗੀ ਰਹਿੰਦੀ ਏ, ਉਹੀ ਕੱਪੜੇ ਧੋਵੇ, ਉਹੀ ਸਾਰਾ ਕੰਮ ਕਰੇ। ਥੋੜ੍ਹਾ ਜਿਹਾ ਪੂਜਾ ਕੋਲੋਂ ਵੀ ਕੰਮ ਕਰਾਇਆ ਕਰੋ, ਚੰਗਾ ਲੱਗਦਾ।
ਭੈਣ ਜੀ, ਤੁਹਾਡੇ ਕਹਿਣ ਦਾ ਕੀ ਮਤਲਬ ਆ ਕਿ ਮੇਰੀ ਨੂੰਹ ਕੰਮ ਨਹੀਂ ਕਰਦੀ?
ਨਹੀਂ ਨਹੀਂ, ਮੇਰਾ ਇਹ ਮਤਲਬ ਨਹੀਂ ਕਹਿਣ ਦਾ ਹੈਗਾ।
ਤੇ ਫਿਰ ਹੋਰ ਕਿਹੜਾ ਮਤਲਬ ਆ?
ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਥੋੜ੍ਹਾ ਜਿਹਾ ਨੂੰਹਾਂ ਨੂੰ ਆਪਣੀ ਜ਼ਿੰਮੇਵਾਰੀ ਦਾ ਪਤਾ ਹੋਣਾ ਚਾਹੀਦਾ ਨਾ, ਘਰ ਸਾਂਭਣ ਉਹ ਵੀ। ਧੀਆਂ ਤੇ ਇੰਨਾ ਬੋਝ ਨਹੀਂ ਸੁੱਟੀ ਦਾ ਹੁੰਦਾ ਵਿਚਾਰੀਆਂ ਤੇ। ਇਹ ਤੇ ਦੇਖੋ ਪਰਾਇਆ ਧਨ ਹੈ, ਅੱਜ ਇੱਥੇ ਨੇ, ਕੱਲ੍ਹ ਨੂੰ ਵਿਆਹ ਜਾ ਕੇ ਅਗਲਾ ਘਰ ਪਤਾ ਨਹੀਂ ਕਿੰਨਾ ਕੁ ਕੰਮ ਕਰਨਾ ਪੈਣਾ, ਕੀ ਕੀ ਉਤਾਰ ਚੜ੍ਹਾਅ ਵੇਖਣੇ ਨੇ ਵਿਚਾਰੀਆਂ ਨੇ। ਦੋ ਦਿਨ ਪੇਕਿਆਂ ਦੇ ਘਰ ਸੁੱਖ ਲੈ ਲੈਣ ਵਿਚਾਰੀਆਂ।
ਹੋ ਗਈ ਗੱਲ? ਕਿ ਜੇ ਹੋਰ ਕੋਈ ਗੱਲ ਕਰਨੀ ਹੈ ਨਾ, ਤੇ ਉਹ ਵੀ ਮੈਨੂੰ ਕਹਿ ਦੋ, ਜਿਹੜੀ ਨਹੀਂ ਵੀ ਕਹੀ।
ਦੇਖੋ, ਤੁਸੀਂ ਮੇਰੀ ਸਹੇਲੀ ਹੋ, ਤੁਹਾਨੂੰ ਗੱਲ ਕਹਿ ਸਕਨੀ ਹਾਂ। ਤੇ ਮੈਨੂੰ ਇੰਨਾ ਵੀ ਪਤਾ ਸੀ ਤੁਸੀਂ ਮੇਰੇ ਕਹੇ ਦਾ ਮਾਨ ਰੱਖੋਗੇ।
ਮਾਣ ਤੇ ਤੇਰੀ ਗੱਲ ਦਾ। ਅੱਗੇ ਮੈਂ ਤਾਂ ਤੁਸੀਂ ਤੁਸੀਂ ਕਹੀ ਜਾਂਦੀ ਸੀ, ਤੇ ਹੁਣ ਮੈਂ ਤੈਨੂੰ ਤੂੰ ਕਹਿਣ ਡਈ ਆ। ਚੱਲ ਉੱਠ, ਉੱਠ। ਤੂੰ ਕੌਣ ਹੁੰਨੀ ਆ ਮੇਰੀ ਨੂੰਹ ਨੂੰ ਇੰਨੀ ਗੱਲ ਕਹਿਣ ਵਾਲੀ ਕਿ ਨੂੰਹ ਤੇਰੀ ਘਰ ਦਾ ਕੰਮ ਨਹੀਂ ਕਰਦੀ? ਤੇਰੇ ਕਹਿਣ ਦਾ ਤੇ ਇਹੋ ਹੀ ਮਤਲਬ ਹੈ ਨਾ ਕਿ ਮੈਂ ਆਪਣੀ ਧੀ ਕੋਲੋਂ ਸਾਰਾ ਕੰਮ ਕਰਵਾਨੀ ਆ। ਆ ਹੱਥ ਜੋੜੇ।
ਜਸਬੀਰ, ਅੱਜ ਤੂੰ ਮੇਰੇ ਅੱਗੇ ਹੱਥ ਜੋੜਦੀ ਪਈ ਹੈ ਨਾ ਤੇ ਮੈਨੂੰ ਜਾਣ ਵਾਸਤੇ ਕਹਿੰਦੀ ਪਈ ਨਾ, ਮੇਰੀ ਗੱਲ ਯਾਦ ਰੱਖੀਂ, ਇੱਕ ਦਿਨ ਨਾ ਤੂੰ ਬੁੱਕਲ 'ਚ ਮੂੰਹ ਦੇ ਕੇ ਰੋਣਾ, ਔਰ ਤੂੰ ਮੇਰੀ ਇਹੀ ਗੱਲ ਯਾਦ ਕਰੇਂਗੀ ਕਿ ਸਿਮਰਨ ਮੈਨੂੰ ਕਹਿ ਕੇ ਗਈ ਸੀ। ਉਸ ਟਾਈਮ ਤੇ ਨਾ ਮੈਂ ਤੈਨੂੰ ਦਿਲਾਸਾ ਦੇਣ ਵਾਸਤੇ ਵੀ ਨਹੀਂ ਆਉਣਾ, ਤੇ ਤੂੰ ਕੱਲੀ ਖੜੀ ਹੋਏਂਗੀ। ਤੇ ਯਾਦ ਰੱਖੀਂ ਮੇਰੀ ਗੱਲ, ਇਹ ਗੱਲ ਮੇਰੀ ਭੁੱਲੀਂ ਨਾ, ਯਾਦ ਰੱਖੀਂ ਇਹਨੂੰ।
ਲੋੜ ਨਹੀਂ ਮੈਨੂੰ ਤੇਰੇ ਦਿਲਾਸੇ ਦੀ, ਤੇ ਅੱਜ ਆ ਗਈ ਆ ਤੇ ਗਾਂਹ ਤੋਂ ਮੇਰੇ ਘਰ ਨਾ ਆਵੀਂ। ਕਿੱਡੀ ਆਈ ਮੇਰੀ ਨੂੰਹ ਬਾਰੇ ਮਾੜੀਆਂ ਚੰਗੀਆਂ ਗੱਲਾਂ ਕਰਨ ਵਾਸਤੇ। ਮੈਂ ਆਪਣੀ ਨੂੰਹ ਕੋਲੋਂ ਕੰਮ ਕਰਵਾਵਾਂ ਭਾਵੇਂ ਨਾ ਕਰਵਾਵਾਂ, ਤੈਨੂੰ ਇਹਦੇ 'ਚ ਕੀ ਤਕਲੀਫ ਹੈਗੀ ਆ?
ਭੈਣ ਜੀ, ਤੁਸੀਂ
ਬਿਲਕੁਲ ਠੀਕ ਕਹਿੰਦੀ ਉਹ। ਸਿਮਰਨ ਨੇ ਜਿੰਨਾ ਵੀ ਬੋਲਿਆ ਨਾ ਤੈਨੂੰ, ਕੋਈ ਗੱਲ ਗਲਤ ਨਹੀਂ ਬੋਲੀ। ਇੱਕ ਵੀ ਗਲਤ ਹੁੰਦੀ ਨਾ ਤੇ ਮੈਂ ਰਸੋਈ 'ਚ ਸਾਰਾ ਕੁਝ ਸੁਣਦੀ ਪਈ ਸਾਂ। ਵਿਗਾੜਿਆ ਤੇ ਤੂੰ ਵਿਗਾੜਿਆ ਉਹਨੂੰ।
ਮੈਂ ਵਿਗਾੜਿਆ?
ਹਾਂ।
ਮੈਂ ਕਾਹਦਾ ਵਿਗਾੜਿਆ?
ਜਦੋਂ ਤੂੰ ਰਿੰਪੀ ਨੂੰ ਆਵਾਜ਼ ਮਾਰ ਕੇ ਆਨੀ, ਪੁੱਤ ਆ ਕਰ, ਪੁੱਤ ਰੋਟੀ ਬਣਾ, ਪੁੱਤ ਆ ਕਰ, ਪੁੱਤ ਮੈਨੂੰ ਆ ਫੜਾ, ਕਦੀ ਉਹਨੂੰ ਵੀ ਆਵਾਜ਼ ਮਾਰੀ ਉਹ ਵੀ ਪੂਜਾ ਰੋਟੀ ਦੇ ਮੈਨੂੰ, ਪੂਜਾ ਚਾਹ ਦੇ ਮੈਨੂੰ, ਕਿਹਾ ਹੀ ਕਦੀ? ਉਹ ਜੋ ਕੁਛ ਕਹਿ ਗਈ ਨਾ, ਸਭ ਕੁਛ ਸਹੀ ਕਹਿ ਗਈ ਆ। ਮੈਂ ਵੀ ਤੇ ਇੱਥੇ ਆਈ ਆ ਨਾ, ਮੈਂ ਵੇਖਣ ਡਈ ਆ ਨਾ, ਅਗਲੀ ਰੋਟੀ ਨਹੀਂ ਬਣਾਉਂਦੀ। ਮੈਨੂੰ ਆਂਦੀ, ਤਾਈ ਜੀ ਰੋਟੀ ਬਣਾ ਲਓ, ਤਾਈ ਜੀ ਸਬਜ਼ੀ ਕੱਟ ਲਓ, ਅੱਜ ਆਹ ਸਬਜ਼ੀ ਬਣਾਉਣੀ ਆ, ਅੱਜ ਆਹ ਕਰਨਾ। ਉਹਦਾ ਫਰਜ਼ ਹੈ ਮੈਨੂੰ ਕਹਿਣ ਦਾ? ਮੈਂ ਤੁਹਾਡੇ ਘਰ ਰਹਿਣ ਆਈ ਆ, ਤੁਹਾਡੀਆਂ ਰੋਟੀਆਂ ਨਹੀਂ ਪਕਾਉਣ ਆਈ ਮੈਂ, ਮਗਰ ਫਿਰ ਵੀ ਮੈਂ ਪਕਾਉਣੀ ਆ ਵੀ ਮੇਰਾ ਘਰ ਆ। ਹੈਂ, ਜੇ ਤੂੰ ਨਾ ਵਿਗਾੜੀ ਹੁੰਦੀ ਤੇ ਉਹਦਾ ਜ਼ਰੂਰਤ ਸੀ ਉਹ ਕੰਮ ਨਾ ਕਰਦੀ? ਕੁੜੀ ਸਵੇਰ ਸਵੇਰੇ ਉੱਠ ਕੇ ਲੱਗਦੀ ਆ ਪਰੌਂਠੇ ਪਕਾ ਪਕਾ ਕੇ, ਤੂੰ ਕਹਿੰਦੀ ਜਾ ਪਚਾ। ਤੂੰ ਕਹਿੰਦੀ ਐ ਰਿੰਪੀ ਨੂੰ, ਧੀਏ ਦੋ ਪਰੌਂਠੇ ਆਪਣੀ ਭਾਬੀ ਨੂੰ ਦੇ ਆ ਬੈਠੀ ਨੂੰ, ਥੜਾ ਪੂਜਿਆ ਉਹਦਾ। ਕਿੰਨੇ ਵਿਗਾੜਿਆ? ਤੂੰ ਵਿਗਾੜਿਆ।
ਭੈਣ ਜੀ, ਤੁਹਾਡੇ ਕਹਿਣ ਦਾ ਮਤਲਬ ਆ ਕਿ ਪੂਜਾ ਕੋਈ ਕੰਮ ਨਹੀਂ ਕਰਦੀ?
ਕਿਦੋਂ ਕਰਦੀ ਕੰਮ ਪੂਜਾ? ਜੇ ਅਗਰ ਭੁੱਲੀ ਭਟਕੇ ਲੱਗ ਹੀ ਜਾਂਦੀ ਹੈ ਨਾ, ਦੋ ਫੁਲਕੇ ਲਾ ਕੇ ਨਾ ਤੀਸਰੇ 'ਚ ਆਵਾਜ਼ ਦੇ ਦਿੰਦੀ ਆ, ਤਾਈ ਜੀ 2 ਕੁ ਮਿੰਟ ਆਇਓ, ਆ ਫੁਲਕਾ ਵੇਖਿਓ ਜਰਾ ਕੁ, ਮੈਂ ਆਉਣੀ ਆ। ਫੁਲਕੇ ਚੁੱਕਦੀ, ਸਬਜ਼ੀ ਪਾਉਂਦੀ ਤੇ ਲੈ ਜਾਂਦੀ ਤੇ ਜਾ ਕੇ ਫੋਨ ਤੇ ਲੱਗ ਜਾਂਦੀ। ਤੇ ਤਾਈ ਉੱਥੇ ਵੇਂਦੀ ਵੀ ਹੁਣ ਵੀ ਆਉਂਦੀ, ਹੁਣ ਵੀ ਆਉਂਦੀ, ਤੇ ਉੱਥੇ ਤੇ ਕੋਈ ਬੌੜਦਾ ਨਹੀਂ। ਜੇ ਤੂੰ ਟੋਕਿਆ ਹੁੰਦਾ, ਅੱਜ ਉਹਦੀ ਜ਼ਰੂਰਤ ਸੀ ਵੀ ਤਾਈ ਨੂੰ ਉਹ ਰੋਟੀ ਪਕਾਉਣੇ ਲਾ ਕੇ ਤੇ ਆਪ ਆਉਂਦੀ ਨਾ? ਆ ਕੋਈ ਕੰਮ ਹੈ ਤੇਰਾ? ਧੀ ਕੰਮ ਕਰੇ ਤੇ ਨੂੰਹ ਬਵੇ। ਧੀ ਨੇ ਬਹਿਣਾ ਵਾ, ਧੀ ਨੇ ਸਹੁਰੇ ਜਾ ਕੇ ਕੰਮ ਕਰਨਾ ਤੇ ਨੂੰਹ ਦਾ ਇੱਥੇ ਕੰਮ ਕਰਨ ਦਾ ਟਾਈਮ ਆ। ਤੇ ਨੂੰਹ ਬਹਿੰਦੀ ਆ ਤੇ ਧੀ ਕੰਮ ਕਰਦੀ, ਇੱਥੇ ਵੀ ਕਰੇ, ਸਹੁਰੇ ਜਾ ਕੇ ਵੀ ਕਰੇ।
ਭੈਣ ਜੀ, ਧੀ ਮੈਂ ਤਦ ਨਹੀਂ ਉਹਨੂੰ ਰੋਕਦੀ ਧੀ ਨੂੰ ਕਿ ਉਹਨੂੰ ਘਰ ਦੇ ਕੰਮ ਦੀ ਜਾਚ ਆਵੇ।
ਤੇ ਨੂੰਹ ਨੂੰ ਨਾ ਆਵੇ? ਉਹ ਨਹੀਂ ਸਿੱਖ ਕੇ ਆਈ? ਉਹ ਨਹੀਂ ਕੁਛ ਕਰਕੇ ਆਈ? ਉਹ ਨਹੀਂ ਬਣਾ ਕੇ ਖਵਾ ਸਕਦੀ? ਉਹਦਾ ਫਰਜ਼ ਆ ਆਪਣਾ ਘਰ ਸਾਂਭੇ, ਰਸੋਈ ਸਾਂਭੇ। ਨੂੰਹ ਧੀ ਉੱਠ ਕੇ ਨਾ ਨਹਾ ਧੋ ਕੇ ਰਸੋਈ 'ਚ ਜਾਂਦੀ ਸਭ ਤੋਂ ਪਹਿਲੋਂ, ਚਾਹ ਪਿਆਉਂਦੀ ਬਣਾ ਕੇ, ਰੋਟੀ ਪਕਾਉਂਦੀ ਖਵਾ ਕੇ, ਨਾ ਕਿ ਫੋਨ ਵੇਂਦੀ ਬਹਿ ਕੇ। ਅਜੇ ਵੀ ਤੂੰ ਉਹਦੀਆਂ ਹੀ ਗੱਲਾਂ ਕਰਦੀ ਏ। ਮੈਂ ਜਿੱਦਣ ਦੀ ਆਈ ਆ ਨਾ, ਮੈਂ ਇਹੀ ਵੇਖਣ ਡਈ ਆ ਵੀ ਤੂੰ ਉਹਨੂੰ ਬਹੁਤ ਸ਼ੈ ਦਿੱਤੀ ਹੋਈ ਆ, ਚੋਰੀ ਚੀਜ਼ਾਂ ਲਿਆ ਕੇ ਦਿੰਨੀ ਏ, ਦਿੰਨੀ ਏ ਨਾ? ਲੈ ਪੂਜਾ ਰੱਖ ਲਾ, ਲੈ ਪੂਜਾ ਖਾ ਲਾ।
ਨਹੀਂ ਭੈਣ ਜੀ, ਉਹ ਤਾਂ ਉਹਦੇ ਪੇਕਿਆਂ ਨੇ ਸੂਟ ਲੈ ਕੇ ਦਿੱਤਾ ਸੀ।
ਆਹ, ਮੈਂ ਜਾਣਦੀ, ਇਹ ਕਿਸੇ ਹੋਰ ਨੂੰ ਕਵੀਂ, ਮੈਨੂੰ ਨਹੀਂ। ਮੈਂ ਕਿੱਦਣ ਦੀ ਇੱਥੇ ਹੀ ਆ, ਮੇਰਾ ਹੀ ਘਰ ਆ ਇਹ। ਮੈਂ ਵੱਡੀ ਆ ਨਾ ਤੇਰੇ ਤੋਂ, ਮੈਨੂੰ ਸਭ ਪਤਾ ਹੀ ਤੇਰਾ ਕਿਹੋ ਜਿਹਾ ਹਿਸਾਬ ਹੈ। ਤੂੰ ਕਿਸੇ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੀ, ਕੋਲੋਂ ਚੀਜ਼ਾਂ ਲਿਆ ਲਿਆ ਉਹਨੂੰ ਦਿੰਨੀ। ਜੇ ਤੂੰ ਉਹਨੂੰ ਦਬਕਾ ਦਿੱਤਾ ਹੁੰਦਾ, ਥੋੜੀ ਪਰੇਸ਼ਾਨੀ ਦਿੱਤੀ ਹੁੰਦੀ, ਤਾਂ ਉਹ ਵੀ ਰਸੋਈ 'ਚ ਬਣਾ ਕੇ ਤੈਨੂੰ ਕੁਛ ਪੁੱਛਦੀ, ਮੰਮੀ ਜੀ ਚਾਹ ਲਿਆਵਾਂ? ਕਦੀ ਪੁੱਛਿਆ ਉਹਨੇ? ਕਦੀ ਕੋਈ ਗੱਲ ਕੀਤੀ ਵੀ ਮੰਮੀ ਜੀ ਤੁਸੀਂ ਠੀਕ ਹੋ? ਪੁੱਛਿਆ ਕਦੀ ਉਹਨੇ? ਇਹ ਨੂੰਹ ਧੀਆਂ ਦਾ ਕੰਮ ਆ? ਦੱਸ, ਮੈਂ ਕੋਈ ਗਲਤ ਕਿਹਾ? ਨਾ ਤੇ ਸਿਮਰਨ ਗਲਤ ਕਹਿ ਕੇ ਗਈ ਹੈ ਤੇ ਨਾ ਤੈਨੂੰ ਮੈਂ ਕਹਿਣ ਡਈ ਹੂੰ। ਤੇ ਤੂੰ ਥੋੜਾ ਨਾ ਆਪਣੇ ਕੰਨ ਖੋਲ ਹੁਣ ਤੇ ਆਪਣੇ ਆਪ ਨੂੰ ਬੋਲਣਾ ਸਿੱਖ ਵੀ ਮੈਂ ਕੀ ਬੋਲਣਾ। ਨਾਲੇ ਗੱਲ ਸੁਣ ਮੇਰੀ ਇੱਕ ਹੋਰ, ਫਿਰ ਤੂੰ ਆਖਣਾ ਮੈਨੂੰ ਵੱਡੀ ਭੈਣ ਬੋਲਦੀ ਆ।
ਉਹ ਤਾਂ ਮੈਂ ਕਹਿਣਾ ਹੀ ਆ, ਬਸ ਜਦੋਂ ਦੇ ਲੱਗੇ ਜੇ ਨਾ ਸੁਣਾਈ ਜਾਣ ਡੇ ਜੇ, ਸੁਣਾਈ ਜਾਣ ਡੇ ਜੇ।
ਤੇਰਾ ਕੰਮ ਹੀ ਆ ਸੁਣਨਾ, ਸੁਣਨਾ ਪੈਣਾ ਤੈਨੂੰ।
ਉਹ ਨਿਆਣੀ ਆ ਜੇ।
ਅੱਛਾ, ਰਿੰਪੀ ਸਿਆਣੀ ਆ, ਹਨਾ? ਉਹਨੂੰ ਵੀ ਕੋਈ ਕਹੂਗਾ ਸਹੁਰੇ ਜਾ ਕੇ ਨਿਆਣੀ ਆ? ਕਿਸੇ ਨਹੀਂ ਕਹਿਣਾ, ਉਹਨੂੰ ਕਹਿਣਾ ਸਿਆਣੀ ਐ। ਤੇ ਉਹਨੂੰ ਨਾ ਥੋੜਾ ਬੋਲਣਾ ਸਿੱਖ ਹੁਣ, ਉਹਨੂੰ ਸਵੇਰੇ ਉਠਾਉਣਾ ਸਿਖਾ, ਉਠਾ ਕੇ ਰਸੋਈ 'ਚ ਵਾੜ। ਨੂੰਹਾਂ ਧੀਆਂ ਦਾ ਕੰਮ ਹੁੰਦਾ ਰੋਟੀ ਪਕਾ ਕੇ ਖਵਾਉਣੀ, ਰਸੋਈ 'ਚ ਵੜਨਾ। ਬੋਲੇਗੀ ਨਹੀਂ ਨਾ ਤੇ ਕਿਸੇ ਨਹੀਂ ਬੋਲਣਾ, ਸਾਰਿਆਂ ਨੇ ਤੈਨੂੰ ਹੀ ਬੋਲਣਾ ਹੀ ਆ। ਜੇ ਮੈਂ ਬੋਲਾਂ ਤਾਂ ਉਹਨੂੰ ਚੰਗਾ ਨਹੀਂ ਲੱਗਣਾ, ਤੂੰ ਖੁਦ ਹੀ ਬੋਲ।
ਨਹੀਂ ਨਹੀਂ ਭੈਣ ਜੀ, ਤੁਸੀਂ ਨਾ ਪੂਜਾ ਨੂੰ ਕੁਝ ਕਿਹੋ, ਮੈਂ ਆਪੇ ਉਹਨੂੰ ਪਿਆਰ ਨਾਲ ਸਮਝਾ ਲਵਾਂਗੀ। ਕੋਈ ਨਹੀਂ, ਅੱਜ ਤੋਂ ਬਾਅਦ ਰੋਟੀ ਤੁਹਾਨੂੰ ਮੈਂ ਹੀ ਖਵਾਵਾਂਗੀ।
ਜੇ ਤੂੰ ਨਾ ਨਾ ਬੋਲੇਂਗੀ ਤੇ ਮੈਂ ਬੋਲ ਪੜੀ।
ਨਾ ਨਾ ਭੈਣ ਜੀ, ਤੁਸੀਂ ਨਾ ਕਿਹੋ, ਐਵੇਂ ਜੇ ਪੂਜਾ ਨੇ ਗੁੱਸਾ ਕਰ ਲਿਆ ਚੰਗਾ ਨਹੀਂ ਲੱਗਦਾ।
ਬਸ।
ਭੈਣ ਜੀ, ਆਪਣੀ ਇੱਜ਼ਤ ਆਪਣੇ ਹੱਥ।
ਡਰਦੀ ਰਹਿ ਤੂੰ, ਡਰਦੀ ਰਹਿ ਤੂੰ। ਨੂੰਹ ਵਾ ਉਹ, ਤੂੰ ਸੱਸ ਆ ਕਿ ਤੂੰ ਨੂੰਹ ਵਾਂਗੀ? ਤੂੰ ਸੱਸ ਆ, ਸੱਸ ਵਾਲੇ ਕੰਮ ਕਰ। ਫੇਰ ਆਖਣਾ ਭੈਣ ਗੁੱਸਾ ਕਰਦੀ ਹੈਗੀ।
ਪੂਜਾ, ਤੂੰ?
ਹਾਂ, ਮੈਂ।
ਕਦੋਂ ਦੀ ਇੱਥੇ ਖਲੋਤੀ ਤੂੰ?
ਜਦੋਂ ਦੀਆਂ ਤੁਸੀਂ ਨਾ ਮੇਰੀਆਂ ਤਾਰੀਫਾਂ ਤੇ ਤਾਰੀਫਾਂ ਸੁਣੀ ਜਾ ਰਹੇ ਹੋ।
ਤਾਰੀਫਾਂ? ਪੂਜਾ, ਇੱਧਰ ਆ। ਕੀ ਕੀ ਗੱਲਾਂ ਕਰਨ ਡਈ ਤੂੰ?
ਗੱਲਾਂ ਮੈਂ ਕਰਨ ਡਈ ਆ?
ਉਹ ਇਹੋ ਜਿਹੀ ਸੱਸ ਨਹੀਂ ਮੈਨੂੰ ਚਾਹੀਦੀ। ਕਿਹੋ ਜਿਹੀ ਸੱਸ ਟੱਕਰੀ ਰੱਬਾ ਮੈਨੂੰ। ਦੂਜਾ ਆ ਕੇ ਗੱਲਾਂ ਸੁਣਾ ਕੇ ਜਾ ਰਿਹਾ, ਗੱਲਾਂ ਕਰੀ ਜਾ ਰਹੇ ਆ, ਪੂਜਾ ਇੰਜ, ਪੂਜਾ ਇੰਜ।
ਨਹੀਂ ਨਹੀਂ, ਤੇਰੀ ਤਾਈ ਤੇ ਕਹਿਣ ਡਈ ਸੀ ਕਿ ਪੂਜਾ ਬਹੁਤ ਚੰਗੀ ਆ, ਉਹਨੇ ਸਾਰੇ ਘਰ ਦਾ ਸਾਂਭਿਆ ਹੋਇਆ।
ਓ ਮੰਮੀ, ਝੂਠ ਨਾ ਬੋਲੋ, ਸਭ ਸੁਣ ਲਿਆ ਮੈਂ।
ਨਹੀਂ ਨਹੀਂ, ਤੂੰ ਜੋ ਕੁਝ ਵੀ ਸੁਣਿਆ ਨਾ, ਸਾਰਾ ਗਲਤ ਸੁਣਿਆ।
ਕਿਉਂ, ਮੇਰੇ ਕੰਨ ਖਰਾਬ ਹੈ ਕਿ ਮੈਨੂੰ ਮਸ਼ੀਨ ਲੱਗੀ ਕੰਨਾਂ ਦੀ? ਮੈਂ ਸਭ ਸਹੀ ਸੁਣਿਆ। ਉਹ ਨਾ ਉਹ ਤਾਈ ਕੀ ਲੱਗਦੀ ਆ, ਬੋਲੀ ਜਾਂਦੀ ਬੋਲੀ ਜਾਂਦੀ ਆ।
ਪੂਜਾ, ਚੁੱਪ ਕਰ।
ਕਿਉਂ ਚੁੱਪ ਕਰਾਂ ਮੈਂ? ਕਿਉਂ ਚੁੱਪ ਕਰਾਂ ਮੈਂ? ਤੁਸੀਂ ਹੋਵੋਗੇ ਡਰਦੇ ਤਾਈ ਕੋ, ਮੈਂ ਨਹੀਂ ਡਰਦੀ। ਤੁਹਾਡੀ ਤਾਂ ਜ਼ਬਾਨ ਨਹੀਂ ਖੁੱਲਦੀ ਪਈ। ਅਗਲਾ ਆ ਕੇ ਮੇਰੇ ਬਾਰੇ ਗੱਲਾਂ ਕਰੀ ਜਾਂਦਾ ਤੇ ਤੁਹਾਡੀ ਜ਼ਬਾਨ ਖੁੱਲੀ ਨਹੀਂ। ਅਗਲੇ ਦੀ ਕੀ ਮਜਾਲ ਕੀ ਨੂੰਹ ਬਾਰੇ ਗੱਲ ਕਰ ਜਵੇ, ਤੁਹਾਡੇ ਕੋਲ ਬੋਲਿਆ ਨਹੀਂ ਜਾਂਦਾ।
ਕੀ
ਤੁਸੀਂ ਅਨਾਈ ਨੂੰ ਕੁਛ ਨਹੀਂ ਕਹਿੰਦੇ, ਮੈਂ ਜਾਣੀ ਆ ਜਰਾ ਉਹਨੂੰ ਕਹਿਣ।
ਪੂਜਾ, ਤੇਰਾ ਦਿਮਾਗ ਖਰਾਬ ਹੋਇਆ? ਮੈਂ ਕਹਿ ਤੇ ਦਿੱਤਾ ਕਿ ਪੂਜਾ ਘਰ ਦਾ ਸਾਰਾ ਕੰਮ ਕਰਦੀ ਹੈਗੀ ਆ।
ਉਹ ਮੈਂ ਕੰਮ ਕਰਾਂ ਨਾ ਕਰਾਂ, ਇਹ ਮੇਰਾ ਘਰ ਹੈ, ਮੇਰੀ ਮਰਜ਼ੀ ਹੈ। ਉਹ ਕੌਣ ਹੁੰਦੀ ਕਹਿਣ ਵਾਲੀ? ਨਾ ਤੁਸੀਂ ਨਹੀਂ ਮੈਨੂੰ ਅੱਜ ਤੱਕ ਕਿਹਾ ਤੇ ਉਹ ਹੁੰਦੀ ਕੌਣ ਹੈ? ਅੱਜ ਤੇ ਮੈਂ ਉਹਦੇ ਨਾਲ ਗੱਲ ਕਰਨੀ ਕਰਨੀ ਹੈ।
ਪੂਜਾ, ਪਾਗਲ ਹੈ ਤੂੰ? ਕੋਈ ਗੱਲ ਨਹੀਂ, ਮੈਂ ਤੇਰੀ ਤਾਈ ਨੂੰ ਸਮਝਾਤਾ, ਉਹ ਨਹੀਂ ਗੱਲ ਕਰਨਗੇ। ਵੈਸੇ ਵੀ ਉਹਨਾਂ ਨੇ ਚਲੇ ਹੀ ਜਾਣਾ ਕੱਲ ਪਰਸੋਂ।
ਚੰਗੀ ਰਹੂਗੀ ਚੱਲ ਜੂਗੀ ਤੇ ਨਾਲੇ ਉਹਨੂੰ ਸਮਝਾਤਾ ਨਾ ਚੰਗੀ ਤਰ੍ਹਾਂ ਕਿ ਮੈਂ ਸਮਝਾਵਾਂ?
ਤੂੰ ਕੀ ਸਮਝਾਏਂਗੀ?
ਤੁਸੀਂ ਬੋਲਦੇ ਕਿਉਂ ਨਹੀਂ? ਮੈਂ ਘਰ ਦਾ ਕੰਮ ਨਹੀਂ ਕਰਦੀ? ਜਿਹੜਾ ਮੈਂ ਆਪਣਾ ਕੋਈ ਬਾਜ਼ਾਰੋਂ ਸਮਾਨ ਲਿਆਨੀ ਆ, ਮੈਂ ਉੱਥੇ ਰੱਖਿਆ ਹੁੰਦਾ ਵੈ। ਦੱਸੋ, ਆਪਣੇ ਬੈੱਡ ਦੀ ਚਾਦਰ ਮੈਂ ਉਤਾਰ ਕੇ ਦੇ ਦਿੰਦੀ ਕੰਮ ਵਾਲੀ ਨੂੰ।
ਵੇਖ ਪੂਜਾ, ਜੋ ਹੋ ਗਈ ਨਾ ਉਸ ਗੱਲ ਨੂੰ ਮਿੱਟੀ ਪਾ ਤੇ ਤੂੰ ਹੈਪੀ ਨਾਲ ਨਾ ਕੋਈ ਗੱਲ ਕਰੀ। ਪਤਾ ਕੀ, ਬੰਦੇ ਬਾਹਰੋਂ ਖਪੇ ਤਪੇ ਆਂਦੇ ਆ, ਜੇ ਤੂੰ ਗੱਲ ਕਹੇਂਗੀ ਫਿਰ ਐਵੇਂ ਉਹ ਬੁਰਾ ਮਨਾਏਗਾ। ਤੂੰ ਨਾ ਜਾ ਉੱਪਰ, ਮੈਂ ਤੇਰੇ ਵਾਸਤੇ ਚਾਹ ਲੈ ਕੇ ਆਨੀ ਆ।
ਤੁਸੀਂ ਸੁਧਰ ਜਾਓ, ਤੁਸੀਂ ਵੀ ਦੂਜਿਆਂ ਦੀਆਂ ਗੱਲਾਂ 'ਚ ਆਓ ਨਾ ਤੇ ਆਪਣੀ ਨੂੰਹ ਬਾਰੇ ਕੋਈ ਗੱਲ ਸੁਣਦੇ ਰਹਿੰਦੇ ਹੋ।
ਪੂਜਾ, ਤੂੰ ਪਾਗਲ ਆ? ਜਦੋਂ ਮੈਂ ਤੇਰੇ ਮਾਪਿਓ ਕੋ ਤੈਨੂੰ ਲੈ ਕੇ ਆਈ ਸੀ ਨਾ, ਜਦੋਂ ਉਹਨਾਂ ਨੇ ਤੇਰੀ ਡੋਲੀ ਤੋਰੀ ਸੀ, ਤੇ ਮੈਂ ਉਹਨਾਂ ਨੂੰ ਇੱਕ ਗੱਲ ਕਹੀ ਸੀ ਕਿ ਭੈਣ ਜੀ, ਤੁਸੀਂ ਫਿਕਰ ਨਾ ਕਰਿਓ, ਇਹਨੂੰ ਮੈਂ ਨੂੰਹ ਨਹੀਂ, ਇਹਨੂੰ ਮੈਂ ਧੀ ਬਣਾ ਕੇ ਰੱਖਾਂਗੀ। ਮੈਂ ਜਿਸ ਤਰ੍ਹਾਂ ਦੀ ਚੀਜ਼ ਰਿੰਪੀ ਵਾਸਤੇ ਲੈਂਦੀ ਆ, ਉਸੇ ਤਰ੍ਹਾਂ ਦੀ ਚੀਜ਼ ਤੇਰੇ ਵਾਸਤੇ ਲੈਂਦੀ ਆ। ਤੈਨੂੰ ਸਗੋਂ ਮੈਂ ਵੱਧ ਹੀ ਕਰਦੀ ਆ, ਕਦੀ ਤੇਰੇ ਨਾਲ ਮੈਂ ਘੱਟ ਨਹੀਂ ਕੀਤਾ।
ਤੇ ਕਰਨਾ ਨਹੀਂ, ਆਫਟਰ ਆਲ ਮੈਂ ਨੂੰਹ ਆ ਘਰ ਦੀ ਤੇ ਮੇਰਾ ਤੇ ਵੱਧ ਬਣਦਾ ਹੀ ਹੈ। ਮੈਨੂੰ ਰਿੰਪੀ ਦਾ ਨਹੀਂ ਪਤਾ ਤੁਸੀਂ ਵੱਧ ਕਰਦੇ ਘੱਟ ਕਰਦੇ, ਮੈਨੂੰ ਤੇ ਆਪਣਾ ਪਤਾ ਹੈ। ਤੇ ਜਰਾ ਨਾ ਸੋਚ ਸਮਝ ਕੇ ਕਿਸੇ ਨੂੰ ਬਾਹਰ ਮੇਰੇ ਬਾਰੇ ਕੋਈ ਗੱਲ ਨਹੀਂ ਕਰਨੀ।
ਨਹੀਂ ਨਹੀਂ, ਗੱਲ ਕੀ ਕਰਨੀ ਮੈਂ।
ਅੱਛਾ, ਮੈਂ ਥੋੜਾ ਕੰਮ ਜਾਣਾ ਬਾਜ਼ਾਰ, ਹੁਣ ਜਾਵਾਂ ਕਿ ਉਹ ਵੀ ਤੁਸੀਂ ਚਾਰ ਸਹੇਲੀਆਂ ਨੂੰ ਬੁਲਾਣਾ, ਮੇਰੀ ਨੂੰਹ ਬਾਹਰ ਗਈ ਹੈ।
ਚਲ ਜਾ, ਮੈਂ ਸਬਜ਼ੀ ਬਣਾ ਲੈਣੀ।
ਤੇ ਮੈਂ ਆਣ ਕੇ ਮੈਂ ਪਾਸਤਾ ਖਾਣਾ ਹੈ, ਸਬਜੀ ਸੁਬਜੀ ਨਹੀਂ ਮੇਰੇ ਕੋਲ ਖਾਧੀ ਜਾਂਦੀ ਰਿੰਪੀ ਨੂੰ।
ਤੂੰ ਪਾਸਤਾ ਤੂੰ ਨਾ ਬਣਾਈ, ਪਾਸਤਾ ਮੈਂ ਬਣਾ ਦਾਂਗੀ ਜਾਂ ਰਿੰਪੀ ਬਣਾ ਦੇਗੀ ਪਾਸਤਾ।
ਹਾਂ, ਉਹੀ ਤੇ ਮੈਂ ਕਹਿਣ ਲੱਗੀ ਸੀ, ਜਾਂ ਰਿੰਪੀ ਨੂੰ ਕਹਿ ਦੋ ਜਾਂ ਆਪ ਬਣਾ ਦੋ। ਤੇ ਤਾਈ ਨੂੰ ਸਮਝਾ ਲਿਓ, ਕੋਈ ਫਾਲਤੂ ਘਰ 'ਚ ਗੱਲ ਨਹੀਂ ਕਰਨੀ, ਇਹ ਮੇਰਾ ਘਰ ਹੈ।
ਰਿੰਪੀ, ਰਿੰਪੀ, ਇਸ ਤਰ੍ਹਾਂ ਕਰ, ਉਹ ਬਾਹਰ ਵੀ ਕਿੰਨਾ ਖਲਾਰਾ ਪਿਆ ਆ, ਜਾ ਖਲਾਰਾ ਚੁੱਕ, ਜਾ ਕੇ ਕੰਮ ਕਰ ਲਾ। ਤੇ ਮੈਂ ਕੱਪੜੇ ਧੋਤੇ ਆ ਤੇ ਤੂੰ ਸੁੱਕਣੇ ਪਾ ਆ। ਦੂਜੀ ਗੱਲ, ਜਾ, ਤੇਰਾ ਵੀਰਾ ਕਹਿਣ ਡਿਆ ਸੀ ਕਿ ਅੱਜ ਮੈਂ ਸਾਗ ਖਾਣਾ ਤੇ ਮੰਮੀ ਸਾਗ ਬਣਾ ਦਿਓ, ਤੇ ਤੈਨੂੰ ਪਤਾ ਸਵੇਰ ਦਾ ਕੋਈ ਗਲੀ 'ਚ ਆਇਆ ਨਹੀਂ ਸਾਗ ਵੇਚਣ ਵਾਲਾ, ਤੇ ਜਾ ਲੈ ਆ ਸਾਗ, ਮੈਂ, ਤੂੰ ਤੇ ਤੇਰੀ ਤਾਈ ਬਹਿ ਕੇ ਛਿੱਲ ਲੈਂਦੇ ਤੇ ਫਿਰ ਧਰ ਦਈਏ। ਫਿਰ ਹੈਪੀ ਕਹੇਗਾ ਕਿ ਸਾਗ ਕਿਉਂ ਨਹੀਂ ਬਣਾਇਆ।
ਤੇ ਮੇਰੀ ਗੱਲ ਸੁਣੋ, ਲੈ ਤੇ ਮੈਂ ਆਨੀ ਆ, ਤੇ ਉਹ ਮਹਾਰਾਣੀ ਨੂੰ ਕਿਹੜੇ ਵਾਸਤੇ ਰੱਖਿਆ ਵਾ?
ਰਿੰਪੀ,
ਸਾਰੇ ਕੰਮ ਤੇ ਤੁਸੀਂ, ਮੈਂ ਤੇ ਤਾਈ ਨੇ ਕਰ ਲਏ, ਤੇ ਉਹਨੂੰ ਕਾਹਦੇ ਵਾਸਤੇ ਰੱਖਿਆ ਜੇ? ਤਾਈ ਬਿਲਕੁਲ ਸਹੀ ਕਹਿ ਰਹੇ ਆ। ਤਾਈ ਕੀ, ਹਰ ਇੱਕ ਜਣਾ ਗਲੀ 'ਚ ਵੀ ਇੱਕ ਗੱਲਾਂ ਕਰਦੇ ਨਾ, ਸਾਰੇ ਸਹੀ ਕਹਿੰਦੇ ਪਏ ਮੰਮੀ।
ਰਿੰਪੀ, ਤੂੰ ਪਾਗਲ ਹੋ ਗਈ ਆ?
ਹਾਂ, ਮੈਂ ਪਾਗਲ ਹੋ ਗਈ ਆ।
ਆਪਣੀ ਭਰਜਾਈ ਬਾਰੇ ਕੁਝ ਕਹਿਣ ਡਈ ਆ?
ਹਾਂ, ਮੈਂ ਪਾਗਲ ਹੋ ਗਈ ਆਪਣੇ ਭਰਜਾਈ ਬਾਰੇ। ਮੈਂ ਕੀ, ਆ ਗਲੀ ਵਾਲੇ ਵੀ ਪਾਗਲ ਹੋ ਗਏ ਆ, ਆ ਤਾਈ ਵੀ ਪਾਗਲ ਹੋ ਗਈ ਆ, ਸਿਰਫ ਤੁਸੀਂ ਸਹੀ ਰਹਿ ਗਏ ਜੇ, ਤੁਹਾਡੀ ਨੂੰਹ ਸਹੀ ਰਹਿ ਗਈ ਆ, ਬਾਕੀ ਸਾਰੇ ਪਾਗਲ ਹੋ ਗਏ ਆ।
ਤੇਰੇ ਕਹਿਣ ਦਾ ਕੀ ਮਤਲਬ ਆ? ਤੈਨੂੰ ਕੰਮ ਕਰਨਾ ਪੈਂਦਾ ਨਾ, ਤਦ ਤੂੰ ਰੋਨੀ ਆ।
ਹਾਂ।
ਤੂੰ ਛੱਡ ਦੇ ਕੰਮ ਕਰਨਾ, ਮੈਂ ਆਪੇ ਕਰ ਲਿਆ ਕਰਾਂਗੀ।
ਅੱਛਾ, ਮੇਰੀ ਗੱਲ ਸੁਣੋ, ਇੰਨੀ ਦੇਰ ਤੋਂ ਕੰਮ ਕਰਦੀ ਆਨੀ ਪਈ, ਉਦੋਂ ਤਾਂ ਮੈਂ ਥੱਕੀ ਨਾ, ਹੁਣ ਹੀ ਮੈਂ ਥੱਕਣਾ ਸੀ? ਮੰਮੀ, ਕੰਮ ਸਿਰਫ ਕੰਮ ਦੀ ਗੱਲ ਨਹੀਂ ਹੈਗੀ, ਗੱਲ ਇੱਥੇ ਆਂਦੀ ਹੈ ਜਿਹੋ ਜਿਹੀ ਬੰਦੇ ਨੂੰ ਆਦਤਾਂ ਪਾ ਦਾਂਗੇ ਨਾ, ਉਹੋ ਜਿਹੀਆਂ ਪੈ ਜਾਣਗੀਆਂ ਜੇ। ਇਹ ਤੁਹਾਨੂੰ ਕਹਿ ਕਹਿ ਕੇ ਸਮਝਾ ਥੱਕ ਗਏ ਆ।
ਤੂੰ ਨਾ ਛੱਡ ਦੇ ਕੰਮ ਕਰਨਾ, ਮੈਂ ਆਪੇ ਕਰ ਲਿਆ ਕਰਾਂਗੀ। ਮੈਨੂੰ ਲੱਗਦਾ ਹੈ ਕਿ ਤੂੰ ਆਪਣੀ ਭਰਜਾਈ ਤੋਂ ਸੜਦੀ ਆ।
ਹਾਂ, ਮੈਂ ਸੜਦੀ ਆ, ਸਹੀ ਕਿਹਾ। ਤਾਈ ਵੀ ਸੜਦੀ ਆ ਆਪਣੀ ਨੂੰਹ ਤੋਂ, ਆ ਲੋਕੀ ਵੀ ਸੜਦੇ ਆ।
ਸਾਰੇ ਸੜਦੇ, ਸਾਰੇ ਹੀ ਪਾਗਲ ਹੋ ਗਏ, ਤੁਸੀਂ ਸਹੀ ਰਹਿ ਗਏ। ਤੁਹਾਡੀਆਂ ਅੱਖਾਂ ਕਿਉਂ ਨਹੀਂ ਖੁੱਲਦੀਆਂ ਮੰਮੀ? ਤੁਸੀਂ ਇਸ ਘਰ ਦੀ ਨੂੰਹ ਜੇ, ਮੈਨੂੰ ਤਾਂ ਉਹ ਨੂੰਹ ਘੱਟ ਤੇ ਨੂੰਹ ਤੁਸੀਂ ਜ਼ਿਆਦਾ ਲੱਗਦੇ ਜੇ। ਉਹ ਤੁਹਾਡੀ ਸੱਸ ਲੱਗਦੀ ਮੈਨੂੰ, ਜਿਹੜੀ 24 ਘੰਟੇ ਬੈੱਡ ਤੇ ਬੈਠੀ ਰਹਿੰਦੀ ਆ। ਮੈਂ ਆਰਡਰ ਛੱਡਦੀ, ਮੰਮੀ ਅੱਜ ਮੈਨੂੰ ਆਹ ਚਾਹੀਦਾ ਖਾਣ ਨੂੰ, ਮੰਮੀ ਅੱਜ ਮੈਨੂੰ ਉਹ ਚਾਹੀਦਾ, ਮੈਨੂੰ ਆਹ ਚੀਜ਼ ਚਾਹੀਦੀ, ਮੈਨੂੰ ਉਹ ਸੂਟ ਫਲਾਣਾ ਚਾਹੀਦਾ ਵਾ।
ਤੇ ਫਿਰ ਕੀ ਹੋਇਆ ਜੇ ਮੈਂ ਬਣਾ ਦਿੰਦੀ ਆ? ਵਿਹਲੀ ਬੈਠੀ ਆ ਹੁੰਨੀ ਆ, ਤੇ ਫਿਰ ਕੀ ਹੋਇਆ ਜੇ ਕੰਮ ਕਰਤਾ ਤਾਂ?
ਹਾਂ ਤੇ ਪਾਈ ਜਾਓ ਆਦਤਾਂ, ਸਾਡਾ ਤੇ ਕੁਛ ਨਹੀਂ ਜਾਣਾ।
ਤੇ ਤੈਨੂੰ ਨੀ ਚੀਜ਼ਾਂ ਬਣਾ ਕੇ ਦਿੰਦੀ ਜਦੋਂ ਤੂੰ ਮੰਗਦੀ ਆ ਕਿ ਮੰਮੀ ਜੀ ਅੱਜ ਮੈਂ ਆਲੂ ਵਾਲੀ ਰੋਟੀ ਖਾਣੀ ਆ, ਅੱਜ ਮੈਂ ਮੱਕੀ ਵਾਲੀ ਰੋਟੀ ਵਿੱਚ ਮੂਲੀ ਕੁਤਰ ਕੇ ਪਾਣੀ ਆ।
ਹਾਂ ਤੇ ਕੀ ਗੱਲ, ਮੈਂ ਘਰ ਦੇ ਕੰਮ ਨਹੀਂ ਕਰਦੀ? ਮੈਂ 24 ਘੰਟੇ ਬੈੱਡ ਤੇ ਬੈਠੀ ਰਹਿੰਦੀ ਆ, 12 12 1 ਵਜੇ ਮੈਂ ਸੁੱਤੀ ਉੱਠਦੀ ਆ। ਮੈਂ ਸਵੇਰੇ ਕਿਤੇ 9 ਵੀ ਵੱਜਣ ਤੇ ਤੁਸੀਂ ਮੇਰਾ ਕਮਰਾ ਹਿਲਾਉਣ ਲੱਗ ਪੈਂਦੇ, ਬੂਹਾ ਖੋਲ, 9 ਵੱਜ ਗਏ, ਤੇਰੀ ਜਾਗ ਨਹੀਂ ਖੁੱਲੀ ਤੱਕ। ਕੀ ਗੱਲ, ਇਹ ਡੋਲਬ ਕਿਤੇ ਉਹਨੂੰ ਨਹੀਂ ਵੱਜਦੇ ਜਿਹੜੀ 1 ਵਜੇ ਤੱਕ ਸੁੱਤੀ ਰਹਿੰਦੀ ਆ?
ਧੀਆਂ ਦਾ ਕੰਮ ਆ ਸਵੇਰੇ ਉੱਠਣਾ ਮਾਂ ਦੇ ਨਾਲ।
ਹਾਂ, ਧੀਆਂ ਦਾ ਕੰਮ, ਨੂੰਹਾਂ ਦਾ ਥੋੜੀ ਕੰਮ ਆ। ਨੂੰਹਾਂ ਭਾਵੇਂ 2-2 ਵਜੇ ਤੱਕ ਸੁੱਤੀਆਂ ਰਹਿਣ, ਆਰਡਰ ਚਾੜਨ। ਤੁਹਾਨੂੰ ਕਦੋਂ ਸਮਝ ਆਣੀ ਆ? ਤੁਹਾਨੂੰ ਤਾਂ ਕਹਿ ਕਹਿ ਕੇ ਸਾਰੇ ਥੱਕ ਗਏ ਮੰਮੀ, ਪਰ ਤੁਹਾਨੂੰ ਸਮਝ ਨਹੀਂ ਆਣੀ। ਪਤਾ ਨਹੀਂ ਤੁਸੀਂ ਕੀ ਆਦਤਾਂ ਪਾਤੀਆਂ, ਸ਼ੁਰੂ ਤੋਂ ਉਹਨੂੰ ਆਦਤਾਂ ਪਾਤੀਆਂ, 12 12 1 ਤੱਕ ਸੁੱਤੇ ਰਹਿੰਦੀ ਆ, ਉਹਨੂੰ ਉਹੀ ਆਦਤਾਂ ਪੈ ਗਈਆਂ। ਕਿੰਨੀ ਕੁ ਦੇਰ ਕੰਮ ਕਰ ਲੋਗੇ ਦੱਸੋ ਮੰਮੀ?
ਬਸ ਕਰ ਰਿੰਪੀ, ਬਸ ਕਰ ਜਾ।
ਬਸ ਕੀ ਕਰਾਂ ਮੈਂ? ਮੈਂ ਵੀ ਥੱਕ ਗਈ ਮੰਮੀ ਲੋਕਾਂ ਦੀ ਗੱਲਾਂ ਸੁਣ ਸੁਣ ਕੇ। ਕੀ ਸਾਡੇ ਤੇ ਬੀਤਦੀ ਜਦੋਂ ਲੋਕੀ ਗੱਲਾਂ ਕੰਨ ਮੂੰਹ ਨਾਲ ਮੂੰਹ ਜੋੜ ਕੇ ਗੱਲਾਂ ਕਰਦੇ ਨਹੀਂ, ਫਲਾਣੇ ਦੀ ਨੂੰਹ ਵੇ ਸੁੱਤੀ ਰਹਿੰਦੀ 12 ਵਜੇ, ਉਹਦੀ ਸੱਸ ਵੇ ਸਾਰੇ ਘਰ ਦੇ ਕੰਮ ਕਰ ਲੈਂਦੀ, ਉਹ ਅਜੇ ਤੱਕ ਨਹੀਂ ਸੁੱਤੀ ਉੱਠਦੀ। ਸਾਡੇ ਤੇ ਕੀ ਬੀਤਦੀ ਆ?
ਰਿੰਪੀ, ਮੇਰੀ ਮਜਬੂਰੀ ਆ।
ਮੰਮੀ, ਤੁਹਾਡੀ ਕੀ ਮਜਬੂਰੀ ਆ, ਦੱਸੋ ਮੈਨੂੰ।
ਰਿੰਪੀ, ਉਹ ਮੇਰੀ ਨੂੰਹ ਆ ਤੇ ਤੂੰ ਮੇਰੀ ਧੀ ਆ। ਉਹ ਹਰ ਗੱਲ ਦਾ ਗੁੱਸਾ ਕਰਦੀ ਆ, ਪਰ ਤੂੰ ਗੁੱਸਾ ਨਹੀਂ ਕਰਦੀ। ਧੀਆਂ ਜਿੰਨਾ ਮਰਜ਼ੀ ਕਹਿਣ ਕਿ ਮਾਂ ਮੈਂ ਤੇਰੇ ਨਾਲ ਨਾਰਾਜ਼ ਆ, ਮੈਂ ਤੇਰੇ ਨਾਲ ਗੱਲ ਨਹੀਂ ਕਰਨੀ, ਤੇ ਧੀ ਫਿਰ ਵੀ ਗੱਲ ਕਰਦੀ ਆ, ਫਿਰ ਵੀ ਮਨਾਉਂਦੀ ਮਾਂ ਨੂੰ। ਜਦੋਂ ਮੇਰੀ ਤੇਰੇ ਨਾਲ ਲੜਾਈ ਹੁੰਦੀ ਹੈ ਨਾ, ਤੂੰ ਮੈਨੂੰ ਕਹਿ ਦੇਗੀ, ਮੰਮੀ ਹੁਣ ਮੈਨੂੰ ਬੁਲਾਇਓ ਨਾ, ਮੇਰੇ ਨਾਲ ਗੱਲ ਨਾ ਕਰਿਓ, ਤੇ ਮੈਂ ਵੀ ਕਹਿ ਦਿੰਦੀ ਆ, ਹਾਂ ਰਿੰਪੀ, ਜੇ ਤੂੰ ਨਹੀਂ ਨਾ ਮੈਨੂੰ ਬੁਲਾਣਾ, ਮੈਂ ਵੀ ਤੇਰੀ ਮਾਂ ਆ, ਮੈਂ ਵੀ ਨਹੀਂ ਤੈਨੂੰ ਬੁਲਾਣਾ। ਤੇ ਧੀਏ, ਤੂੰ ਰਾਤ ਨੂੰ ਮੇਰੇ ਬਿਸਤਰੇ ਵਿੱਚ ਆ ਜਾਂਦੀ ਆ, ਮੈਨੂੰ ਘੁੱਟ ਕੇ ਆਪਣੇ ਗਲ ਨਾਲ ਲਾ ਲੈਂਦੀ ਆ, ਤੇ ਤੂੰ ਮੈਨੂੰ ਕਹਿੰਦੀ ਆ, ਮੰਮੀ ਮੈਨੂੰ ਤੁਹਾਡੇ ਬਿਨਾਂ ਨੀਂਦ ਨਹੀਂ ਆਉਂਦੀ, ਮੰਮੀ ਮੈਂ ਤੁਹਾਡੇ ਬਿਨਾਂ ਰਹਿ ਨਹੀਂ ਸਕਦੀ। ਉਹ ਨੂੰਹ ਆ, ਜੇ ਉਹਨੇ ਮੈਨੂੰ ਕਹਿਤਾ ਨਾ ਕਿ ਮੈਂ ਤੈਨੂੰ ਨਹੀਂ ਬੁਲਾਣਾ, ਉਹਨੇ ਆਪਣੇ ਵਾਅਦੇ ਦੀ ਪੱਕੀ ਨਿਕਲਣਾ, ਉਹਨੇ ਨਹੀਂ ਬੁਲਾਣਾ। ਫੇਰ ਉਹਨੇ ਪਤਾ ਕੀ ਕਹਿਣਾ? ਫੇਰ ਉਹਨੇ ਮੇਰੇ ਪੁੱਤ ਨੂੰ ਵੀ ਕਹਿਣਾ, ਜੇ ਮੈਂ ਨਹੀਂ ਨਾ ਤੇਰੀ ਮਾਂ ਨੂੰ ਬੁਲਾਉਂਦੀ ਤੇ ਤੂੰ ਵੀ ਨਾ ਬੁਲਾਵੀਂ, ਨਹੀਂ ਤਾਂ ਮੈਂ ਤੈਨੂੰ ਛੱਡ ਕੇ ਚਲੀ ਜਾਣਾ। ਤੇ ਰਿੰਪੀ, ਮੈਂ ਨਹੀਂ ਚਾਹੁੰਦੀ ਮੇਰਾ ਪੁੱਤ ਮੈਨੂੰ ਛੱਡ ਕੇ ਜਾਵੇ। ਜੇ ਮੇਰਾ ਪੁੱਤ ਮੈਨੂੰ ਛੱਡ ਕੇ ਚਲੇ ਗਿਆ, ਮੇਰੀ ਤਾਂ ਦੁਨੀਆ ਹੀ ਮੁੱਕ ਜਾਣੀ ਆ। ਤੂੰ ਕਹਿੰਦੀ, ਤੇਰੀ ਤਾਈ ਕਹਿੰਦੀ, ਆਂਢ ਗੁਆਂਢ ਕਹਿੰਦਾ ਕਿ ਤੂੰ ਨੂੰਹ ਤੋਂ ਡਰਦੀ ਆ। ਹਾਂ, ਮੈਂ ਸੱਚਮੁੱਚ ਉਹਦੇ ਕੋਲ ਡਰਦੀ ਆ। ਮੈਂ ਡਰਦੀ ਆ ਕਿ ਮੇਰਾ ਨੂੰਹ ਪੁੱਤ ਇਹ ਘਰ ਛੱਡ ਕੇ ਨਾ ਚਲੇ ਜਾਣ। ਮੈਂ ਤਦ ਕਰਕੇ ਉਹਦੀਆਂ ਗੱਲਾਂ ਸੁਣਨੀ ਆ। ਜੋ 1 ਵਜੇ ਤੱਕ ਬੈਠੀ ਰਹਿੰਦੀ ਆ, ਮੈਨੂੰ ਕਹਿੰਦੀ ਤੂੰ ਬੈਠੀ ਰਹਿ। ਜੇ ਰੋਟੀ ਅੰਦਰ ਮੰਗਦੀ, ਮੈਂ ਕਹਿੰਦੀ ਰੋਟੀ ਤੂੰ ਅੰਦਰ ਖਾ, ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੈਂਦਾ। ਜਿੱਥੇ ਮੈਂ ਆਪਣੇ ਤਿੰਨ ਬੱਚਿਆਂ ਨੂੰ ਖਵਾ ਸਕਦੀ ਸੀ ਤੇ ਚੌਥੀ ਉਹਨੂੰ ਵੀ ਖਵਾਉਣ ਡਈ ਆ, ਸਿਰਫ ਐਸੇ ਕਰਕੇ ਕਿ ਮੇਰੀ ਧੀ ਤੇ ਨੂੰਹ ਇਹ ਆਪਸ ਚ ਲੜਨ ਨਾ, ਇਹਨਾਂ 'ਚ ਟਕਰਾਰ ਨਾ ਹੋਵੇ। ਜੇ ਇੱਕ ਵਾਰੀ ਟਕਰਾਰ ਹੋ ਗਿਆ ਨਾ ਰਿੰਪੀ, ਇਹ ਉਹ ਤੇੜ ਆ, ਇਹ ਉਹ ਤੇੜ ਆ ਜਿਹੜੀ ਭਰੀ ਨਹੀਂ ਜਾ ਸਕਦੀ। ਪਾਣੀ ਦੀ ਤੇੜ ਸੋਟੀ ਮਾਰਾਂਗੇ, ਪਾਣੀ ਫੇਰ ਇੱਕੋ ਜਿੱਕਾ ਹੋ ਜਾਊਗਾ, ਫੇਰ ਨਹੀਂ ਪਤਾ ਲੱਗੇਗਾ ਕਿ ਪਾਣੀ ਇੱਧਰ ਕਿਹੜਾ ਸੀ, ਇੱਧਰ ਕਿਹੜਾ ਸੀ। ਲੇਕਿਨ ਜੇ ਇੱਕ ਵਾਰੀ ਰਿਸ਼ਤਿਆਂ 'ਚ ਤੇੜ ਆ ਜੇ, ਉਹਨੂੰ ਕੋਈ ਨਹੀਂ ਭਰ ਸਕਦਾ, ਕੋਈ ਨਹੀਂ ਭਰ ਸਕਦਾ ਰਿੰਪੀ। ਵੇਖ ਪੁੱਤਰ, ਮੈਂ ਐਸੇ ਕਰਕੇ ਚੁੱਪ ਆ। ਜੇ ਮੈਂ ਨੂੰਹ ਨਾਲ ਲੜਾਂਗੀ ਨਾ, ਨੂੰਹ ਦੀਆਂ ਚੁਗਲੀਆਂ ਪੁੱਤ ਨੂੰ ਲਾਵਾਂਗੀ ਨਾ, ਤੇ ਮੇਰਾ ਪੁੱਤ ਵੀ ਮੇਰੇ ਤੋਂ ਦੂਰ ਹੋ ਜਾਣਾ। ਪੁੱਤ ਨੇ ਦੂਰ ਹੋ ਜਾਣਾ, ਭੈਣ ਭਰਾਵਾਂ ਦੇ ਰਿਸ਼ਤੇ 'ਚ ਫਿੱਕ ਪੈ ਜਾਣੀ ਆ। ਭੈਣ ਭਰਾਵਾਂ ਦੇ ਰਿਸ਼ਤੇ 'ਚ ਫਿੱਕ ਪੈ ਜਾਣੀ ਆ, ਰਿਸ਼ਤੇਦਾਰਾਂ 'ਚ ਫਿੱਕ ਪੈ ਜਾਣੀ ਆ। ਤੇ ਮੈਂ ਪੁੱਤਰ, ਮੈਂ ਨਹੀਂ ਚਾਹੁੰਦੀ ਇਹ ਸਭ ਕੁਝ ਹੋਵੇ। ਤੇ ਮੈਂ ਪੁੱਤਰ ਇਹ ਵੀ ਚਾਹੁੰਦੀ ਹਾਂ ਕਿ ਤੂੰ ਵੀ ਆਪਣੀ ਭਰਜਾਈ ਨਾਲ ਕੋਈ ਗੱਲ ਨਾ ਕਰਿਆ ਕਰ। ਮੈਨੂੰ ਵੇਖਦਾ ਹੈ, ਮੈਨੂੰ ਨਜ਼ਰ ਆਂਦਾ ਹੈ ਕਿ ਮੇਰੀ ਨੂੰਹ ਗਲਤ ਆ, ਉਹ ਸਹੀ ਨਹੀਂ ਕਰਨ ਡਈ, ਮੈਂ ਇਹਨੂੰ ਛੈ ਦੇਣ ਡਈ ਆ। ਪਰ ਪੁੱਤਰ, ਮੇਰੀ ਮਜਬੂਰੀ ਆ, ਜੇ ਤੇਰੇ ਕੋਲ ਕੰਮ ਹੁੰਦਾ ਕਰ, ਨਹੀਂ ਹੁੰਦਾ ਤੇ ਤੂੰ ਵੀ ਨਾ ਕਰ। ਮੈਂ ਨਹੀਂ ਚਾਹੁੰਦੀ ਕਿ ਜਿਹੜੇ ਚਾਅ, ਜਿਹੜੇ ਕਾਰ ਵਿਹਾਰ ਆ, ਭਰਾ ਭਰਜਾਈ ਨੇ ਕਰਨੇ ਆ, ਉਹ ਨਾ ਕਰਨ। ਅੱਗੋਂ ਤੇਰੀ ਮਰਜ਼ੀ।
ਮੰਮੀ, ਬਸ ਕਰੋ। ਅੱਜ ਪਤਾ ਲੱਗ ਗਿਆ ਕਿ ਤੁਸੀਂ ਕਿਉਂ ਮੈਨੂੰ ਕੰਮ ਕਹਿੰਦੇ ਰਹਿੰਦੇ ਸੀ ਤੇ ਭਾਬੀ ਨੂੰ ਕਿਉਂ ਨਹੀਂ ਕੁਛ ਕਹਿੰਦੇ। ਤੁਸੀਂ ਤਾਂ ਬਸ ਇੱਕ ਘਰ 'ਚ ਕਲੇਸ਼ ਨਾ ਹੋ ਜਾਏ, ਇਸੇ ਕਰਕੇ ਚੁੱਪ ਰਹਿੰਦੇ।
ਤੁਹਾਨੂੰ ਵੀ ਪਤਾ ਹੋਣਾ ਵੀ ਸੱਸਾਂ ਨੂੰ ਕਿਉਂ ਨਹੀਂ ਬੋਲਦੀਆਂ। ਸੱਸਾਂ ਤਾਂ ਨਹੀਂ ਬੋਲਦੀਆਂ, ਸੱਸਾਂ ਨੂੰ ਪਤਾ ਹਰ ਇੱਕ ਚੀਜ਼ ਦਾ ਹੁੰਦਾ ਜੀ, ਗੱਲ ਗੱਲ ਦਾ ਪਤਾ ਹੁੰਦਾ ਹੈ, ਮਿੰਟ ਮਿੰਟ ਦਾ ਪਤਾ ਹੁੰਦਾ ਜੇ ਵੀ ਨੂੰਹਾਂ ਕੀ ਕਰਦੀਆਂ ਤੇ ਧੀਆਂ ਕੀ ਕਰਦੀਆਂ। ਮਗਰ ਸੱਸਾਂ ਬੋਲਦੀਆਂ ਨਹੀਂ। ਵੀ ਨੂੰਹ ਧੀ ਨੂੰ ਆਖਾਂਗੇ ਨਾ ਤੇ ਉਹਨੇ ਬੋਲਣਾ, ਆਪਣੀ ਧੀ ਨੂੰ ਆਖਾਂਗੇ ਨਾ ਉਹਨੇ ਕੁਛ ਨਹੀਂ ਬੋਲਣਾ, ਉਹਨੇ ਫਟਾਫਟ ਕੰਮ ਕਰ ਦੇਣਾ, ਚੀਜ਼ ਲਿਆ ਕੇ ਦੇ ਦੇਣੀ ਆ। ਤੇ ਨੂੰਹ ਨੇ, ਲੈ ਮੰਮੀ ਜੀ, ਰਿੰਪੀ ਕੋ ਮੰਗ ਲਓ, ਤੁਸੀਂ ਮੈਨੂੰ ਉਠਾਉਣ ਡਏ ਜੇ, ਮੈਂ ਬੈਠੀ ਆ। ਨੂੰਹ ਤਾਂ ਬੋਲਦੀਆਂ ਇੰਨਾ ਕਿ ਪਤਾ ਵੀ ਨੂੰਹ ਸੱਸ ਨੇ ਕੁਛ ਕਹਿਣਾ ਨਹੀਂ, ਤੇ ਸੱਸਾਂ ਤਾਂ ਚੁੱਪ ਰਹਿੰਦੀਆਂ ਕਿ ਘਰ 'ਚ ਕਲੇਸ਼ ਨਾ ਹੋਵੇ, ਨੂੰਹਾਂ ਉੱਠ ਕੇ ਬੋਲਣ ਨਾ ਤੇ ਧੀਆਂ ਨੂੰ ਕੰਮ ਕਹਿੰਦੀਆਂ ਤੇ ਧੀਆਂ ਕੋਲ ਕੰਮ ਕਰਾਉਂਦੀਆਂ। ਠੀਕ ਹੈ ਨਾ?
ਹਾਂਜੀ, ਜੋ ਰਾਜ ਭੈਣ ਜੀ ਨੇ ਕਿਹਾ ਬਿਲਕੁਲ ਸਹੀ ਕਿਹਾ। ਬਹੁਤੇ ਘਰਾਂ 'ਚ ਐਸੇ ਤਰ੍ਹਾਂ ਹੀ ਹੁੰਦਾ ਕਿ ਸੱਸ ਜਿਹੜੀ ਆ ਆਪ ਪੀਸਦੀ ਰਹਿੰਦੀ ਆ ਤੇ ਧੀ ਦੀਆਂ ਵੀ ਗੱਲਾਂ ਸੁਣਦੀ ਆ, ਰਿਸ਼ਤੇਦਾਰਾਂ ਦੀਆਂ ਵੀ ਗੱਲਾਂ ਸੁਣਦੀ ਆ, ਤੇ ਜੇ ਕਿਤੇ ਜੁਆਇੰਟ ਫੈਮਿਲੀ ਹੋਵੇ ਤੇ ਉਹਨਾਂ ਦੀਆਂ ਵੀ ਗੱਲਾਂ ਸੁਣਦੀ ਆ। ਬਸ ਪ੍ਰੋਬਲਮ ਇੱਕ ਜਗ੍ਹਾ ਤੇ ਹੁੰਦੀ ਆ ਕਿ ਜਿਹੜੀ ਮਾਂ ਹੁੰਦੀ ਆ, ਜਿਹੜੀ ਸੱਸ ਹੁੰਦੀ ਆ, ਉਹ ਚਾਹੁੰਦੀ ਆ ਕਿ ਸਾਡਾ ਘਰ ਅੱਡ ਨਾ ਹੋਵੇ। ਇਹ ਨਾ ਹੋਵੇ ਕਿ ਸ਼ੁਰੂਆਤ ਹੋ ਜਾਵੇ ਰੁੱਸਣ ਰਸਾਨ ਤੋਂ, ਕੰਪਰੋਮਾਈਜ਼ ਇੱਕ ਦੋ ਵਾਰੀ ਹੋ ਜਾਏਗਾ, ਲੇਕਿਨ ਇਹ ਕੰਪਰੋਮਾਈਜ਼ ਵੱਧਦਾ ਜਾਏਗਾ। ਵਧਣਾ ਇਸ ਤਰ੍ਹਾਂ, ਇੱਕ ਵਾਰੀ ਸੁਲ੍ਹਾ ਕਰ ਲਈ, ਦੋ ਵਾਰੀ ਕਰ ਲਈ, ਤਿੰਨ ਵਾਰੀ ਕਰ ਗਈ, ਹਾਰ ਕੇ ਫਿਰ ਜਾਂ ਤਾਂ ਬੱਚੇ ਘਰੋਂ ਹਿੱਸਾ ਲੈ ਕੇ ਬਾਹਰ ਜਾਣਗੇ ਤੇ ਜਾਂ ਫਿਰ ਕਿਰਾਇਆਂ ਤੇ ਜਾਣਗੇ।
ਇਸੇ ਗੱਲੋਂ ਹੀ ਚੁੱਪ ਰਹਿਣਾ ਪੈਂਦਾ।
ਬਿਲਕੁਲ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਹੈ ਕਿ ਜੇ ਆਪਾਂ ਮੁੰਡੇ ਨੂੰ ਕੁਝ ਕਿਹਾ ਤੇ ਮੁੰਡੇ ਨੇ ਵਿਚਾਰਾ ਪਿਸ ਜਾਂਦਾ। ਉਹ ਜਨਾਨੀ ਦੀ ਸੁਣੇ ਮਾਂ ਦੀ ਸੁਣੇ।
ਕਿ ਮਾਂ ਦੀ?
ਜਨਾਨੀ ਨੇ ਤਾਂ ਧਮਕੀ ਦੇ ਦੇਣੀ ਹੈ, ਚੰਗਾ ਜੇ ਤੂੰ ਨਹੀਂ ਨਾ ਕਰਨਾ ਫਿਰ ਮੈਂ ਚੱਲੀ ਆਪਣੇ ਪੇਕੇ। ਤੇ ਕਿਹੜਾ ਬੰਦਾ ਹੈ ਕਿ ਜਿਹੜਾ ਆਪਣਾ ਪਰਿਵਾਰ ਉਜਾੜ ਦੇਵੇ? ਉਹ ਐਸੇ ਕਰਕੇ ਦੋਵੇਂ ਪਾਸੇ ਸਮਝੌਤਾ ਕਰਨ ਦੀ ਕੋਸ਼ਿਸ਼ ਕਰਦਾ, ਪਰ ਪੀਸਿਆ ਜਾਂਦਾ ਫਿਰ ਵੀ। ਤੇ ਜਿਹੜੀ ਅੱਜ ਦੀ ਸਟੋਰੀ ਸੀ, ਸਾਨੂੰ ਇੰਸਟਾਗ੍ਰਾਮ ਤੇ ਭੇਜੀ ਗਈ ਸੀ, ਸੰਦੀਪ ਜੀ ਨੇ ਭੇਜੀ ਸੀ। ਸੰਦੀਪ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਸਟੋਰੀ ਜਲੰਧਰ ਤੋਂ ਭੇਜੀ ਗਈ ਹੈ। ਤੇ ਇਹਦੇ ਵਿੱਚ ਤਾਂ ਹੋਰ ਕੁਝ ਬਹੁਤ ਸੀ। ਇਹਦੇ ਵਿੱਚ ਇਹ ਸੀ ਕਿ ਮੁੰਡਾ ਥੋੜ੍ਹਾ ਜਿਹਾ ਚਲੇ ਵੀ ਜਾਂਦਾ, ਫਿਰ ਬਾਅਦ ਚੋਂ ਥੋੜ੍ਹਾ ਹੁੰਦਾ ਹੈ, ਇਹ ਗੱਲ ਸਮਝ ਪਾਉਂਦੇ ਜਦੋਂ ਤੇ ਫਿਰ ਕੀ ਆ ਜੀ, ਘਰ ਬਚ ਜਾਂਦਾ। ਲੇਕਿਨ ਉਹਨਾਂ ਦਾ ਘਰ ਫਸਟ ਸਟੈਪ ਤੇ ਹੀ ਬਚ ਗਿਆ। ਪਰ ਮੈਂ ਇਹ ਚਾਹੁੰਦੀ ਹਾਂ ਕਿ ਫਸਟ ਸਟੈਪ ਤੇ ਵੀ ਤੁਹਾਡਾ ਘਰ ਨਾ ਜਾਇਆ ਜਾਵੇ। ਆਪਣੇ ਘਰ ਨੂੰ ਬਚਾ ਕੇ ਰੱਖੋ। ਇਹ ਸੋਚੋ ਕਿ ਕਿਤਰਾ ਕਰਨਾ, ਕਿਤਰਾ ਨਹੀਂ ਕਰਨਾ। ਹਾਂ, ਇੱਥੇ ਦੂਜੇ ਪਾਸੇ ਗੱਲ ਨੂੰਹਾਂ ਤੇ ਵੀ ਆਉਂਦੀ ਆ, ਜਿਹੜਾ ਕਿ ਆਪਾਂ ਮੁੱਦਾ ਸੀ, ਉਹ ਮੁੱਦਾ ਭਟਕ ਚੁੱਕੇ ਸੀ। ਉਹ ਮੁੱਦੇ ਤੇ ਗੱਲ ਇਹ ਆਉਂਦੀ ਆ ਕਿ ਨੂੰਹਾਂ ਨੂੰ ਵੀ ਇਹ ਚਾਹੀਦਾ ਕਿ ਜੇ ਤੁਹਾਡੀ ਸੱਸ ਤੁਹਾਨੂੰ ਕੋਈ ਕੰਮ ਨਹੀਂ ਕਹਿਣ ਡਈ ਤਾਂ ਤੁਸੀਂ ਕਰੋ ਨਾ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਸੱਸ ਤੁਹਾਡੇ ਕੋਲ ਡਰਦੀ ਆ।
ਨਹੀਂ, ਆਪੇ ਹੀ ਕਰਨਾ ਚਾਹੀਦਾ।
ਕਰਨਾ ਤੇ ਆਪੇ ਚਾਹੀਦਾ।
ਆਪੇ ਹੀ ਕੰਮ ਕਰਨਾ ਚਾਹੀਦਾ। ਧੀਆਂ ਤੇ ਜਿੰਨਾ ਚਿਰ ਹੈਗੀਆਂ ਕਰਦੀਆਂ ਹੀ ਆ, ਉਹਨਾਂ ਵੀ ਆਪਣੇ ਸਹੁਰੇ ਜਾ ਕੇ ਕੰਮ ਕਰਨਾ ਤੇ ਉਹਨਾਂ ਦੇ ਇਹ ਸਹੁਰੇ ਆ, ਉਹ ਵੀ ਇੱਥੇ ਆ ਕੇ ਕੰਮ ਕਰਨ। ਉਹਨਾਂ ਦਾ ਵੀ ਘਰ ਹੈ, ਉਹਨਾਂ ਦਾ ਅਸਲੀ ਘਰ ਤੇ ਇਹੀ ਹੈ।
ਬਿਲਕੁਲ, ਬਿਲਕੁਲ। ਜਿੱਥੇ ਨੂੰ ਧੀ ਜੋ ਘਰ ਦੀ ਉੱਠ ਕੇ 4 ਵਜੇ, 5 ਵਜੇ, 6 ਵਜੇ, 7 ਵਜੇ, ਜੇ ਜਿੰਨੇ ਵਜੇ ਉਹ ਕੰਮ ਕਰਦੀ, ਨੂੰਹ ਦਾ ਤਾਂ ਮਤਲਬ ਨਹੀਂ 12-12 ਵਜੇ ਤੱਕ ਬੈੱਡ ਤੇ ਪਈ ਰਹਿਣਾ।
ਉਹ ਆਪਣਾ ਘਰ ਸਾਂਭੇ, ਘਰ ਦੀ ਮਾਲਕ ਹੋ ਗਈ ਉਹ, ਉਹ ਦੇਖੇ ਕਿਹਨੂੰ ਦੇਣਾ ਤੱਤਾ, ਕਿਹਨੂੰ ਦੇਣਾ ਠੰਡਾ।
ਸਾਰਿਆਂ ਨੂੰਹਾਂ ਨੂੰ ਨਹੀਂ ਆਪਾਂ ਕਹਿ ਰਹੇ, ਕੁਛ ਨੂੰਹਾਂ ਹੁੰਦੀਆਂ ਵਾ, ਕੁਛ।
ਬਿਲਕੁਲ, ਬਿਲਕੁਲ, ਜਿੱਦਾਂ ਵੇਖੋ।
ਸਾਰੇ ਇੱਕੋ ਜਿਹੇ ਥੋੜੀ ਹੁੰਦੇ, ਪੰਜੇ ਉਂਗਲਾਂ ਆਪਣੀਆਂ ਇੱਕੋ ਜਿਹੀ।
ਕਈ ਥਾਵਾਂ ਤੇ ਸੱਸਾਂ ਦੀ ਵੀ ਗਲਤੀ ਹੁੰਦੀ ਆ, ਨੂੰਹਾਂ ਠੀਕ ਹੁੰਦੀਆਂ ਨੇ, ਕਈ ਥਾਵਾਂ ਤੇ ਨੂੰਹਾਂ ਦੀ ਗਲਤੀ ਹੁੰਦੀ, ਸੱਸਾਂ ਠੀਕ। ਮਤਲਬ ਕਿ ਜ਼ਰੂਰੀ ਨਹੀਂ ਕਿ ਸਾਰੇ।
ਚਲੋ ਜੀ, ਜੇ ਇਹ ਤੁਹਾਡੀ ਸੰਦੀਪ ਜੀ ਦਾ ਸਾਰੇ ਜਣੇ thanks ਭੇਜਿਓ, ਜਿਨ੍ਹਾਂ ਨੇ ਸਟੋਰੀ ਭੇਜੀ ਆ ਕਿ ਬੜੀ ਹਿੰਮਤ ਵਿਖਾਈ ਸੰਦੀਪ ਜੀ ਨੇ ਕਿ ਆਪਣੇ ਘਰ ਦੀ ਸਟੋਰੀ ਜਿਹੜੀ ਸਾਡੇ ਨਾਲ ਸ਼ੇਅਰ ਕੀਤੀ। Thank you so much ਜੀ।